ਸਾਨੂੰ ਇੱਕ ਫੋਨ ਆਉਂਦਾ ਵੀ ਅਸੀਂ ਮਿਲਣਾ ਚਾਹੁੰਦੇ ਹਾਂ। ਮੈਂ ਕਿਹਾ ਵੀ ਤੁਸੀਂ ਕੌਣ? ਕਹਿੰਦੇ ਅਸੀਂ ਮਿਲਣਾ ਚਾਹੁੰਦੇ, ਜਗਰਾਉਂ ਤੋਂ ਆ। ਮੈਂ ਕਿਹਾ ਵੀ ਮੇਰੀ ਯਾਰ ਗੇਮ ਨਾ ਲੱਗ ਜੇ, ਮਾਰ ਨਾ ਦੇਣ। ਪਰ ਫਿਰ ਵੀ ਮੈਂ ਤੇ ਇੱਕ ਮੇਰਾ ਮਿੱਤਰ, ਅਸੀਂ ਦੋਵੇਂ ਭੇਸ ਬਦਲ ਕੇ ਪੱਗ ਬੰਨ੍ਹ ਕੇ ਉਹਨਾਂ ਦੇ ਘਰੇ ਗਏ ਤੇ ਕੁੜੀ ਰੋਈ, ਕਹਿੰਦੀ ਵੀਰੇ ਮੇਰੇ ਨਾਲ ਹੋਇਆ। ਜਦੋਂ ਉਸ ਕੁੜੀ ਨੇ ਫੋਨ ਤੇ ਸਾਡੇ ਨਾਲ ਗੱਲ ਕੀਤੀ ਸੀ, ਕੁੜੀ ਦਾ ਮਾਂ ਪਿਓ, ਚਾਚੇ, ਕੁੜੀ ਦੇ ਸਕੇ ਦੋ ਭਰਾ, ਜਗਰਾਉਂ ਦੇ ਮੋਹਤਵਾਰ ਬੰਦੇ, ਐਸਐਸਪੀ ਦੇ ਹਾੜੇ ਕੱਢੇ, ਉਹ ਮੇ ਸਾਡੀ ਧੀ ਦਾ ਰੇਪ ਹੋਇਆ। ਪ੍ਰਦੀਪ ਸਰਪੰਚ ਨਾਲ ਸੀ। ਐਸਐਸਪੀ ਨੂੰ ਕਿਹਾ ਕੁੜੀ ਨੇ ਮੇਰਾ ਰੇਪ ਹੋਇਆ, ਮੋੜਤਾ ਉਹਨੇ। ਡੀਐਸਪੀ ਜਸਜੋਤ ਸਿੰਘ ਨੂੰ ਕਿਹਾ ਕੁੜੀ ਨੇ ਮੇਰਾ ਰੇਪ ਹੋਇਆ, ਮੋੜਤਾ ਉਹਨੇ। ਐਸਐਚਓ ਐਸਐਚਓ ਅੰਮ੍ਰਿਤਪਾਲ ਸਿੰਘ ਨੂੰ ਕਿਹਾ ਮੇਰਾ ਰੇਪ ਹੋਇਆ, ਮੋੜਤਾ ਉਹਨਾਂ ਨੇ।
ਬਲਜਿੰਦਰ ਬਾਬੇ ਨੇ ਕੀਤੇ ਸਾਰੇ। ਸਾਹਮਣੇ ਦੇਖ ਕੇ ਬਾਬਾ ਜੀ ਕੈਮਰਾ।
ਅਸੀਂ ਉਸ ਚੀਜ਼ ਨੂੰ ਪੰਜਾਂ ਦਿਨਾਂ ਵਾਸਤੇ ਰੋਕਤਾ। ਮੈਂ ਦਿੱਲੀ ਸੀ, ਮੈਂ ਦਿੱਲੀੋਂ ਆਇਆ, ਮੈਂ ਮਿਲਿਆ, ਕੁੜੀ ਨੇ ਕਮਰਾ ਬੰਦ ਕੀਤਾ, ਮੈਨੂੰ ਸਾਰਾ ਕੁਝ ਦੱਸਿਆ। ਮੈਂ ਕਿਹਾ ਸਾਰੀ ਘਟਨਾ ਜਗਰਾਉਂ ਦੀ ਆ, ਜਗਰਾਉਂ ਦੀ ਪੁਲਿਸ ਨੇ ਇਨਸਾਫ ਨਹੀਂ ਦੇਣਾ। ਮਹਾਰਾਜ ਵੱਲੋਂ ਕੁੜੀ ਦੇ ਮੂੰਹੋਂ ਨਿਕਲ ਜਾਂਦਾ ਵੀ ਮੈਂ ਮੋਗੇ ਵੀ ਰਹੀ ਇੱਕ ਦਿਨ ਹੋਟਲ 'ਚ। ਅਸੀਂ ਗੱਡੀ ਚੱਕੀ, ਕਿੰਗਡਮ ਹੋਟਲ 'ਚ ਗਏ, ਰਿਕਾਰਡ ਕਢਾਇਆ, ਕੁਦਰਤੀ ਬਾਬੇ ਦਾ ਆਧਾਰ ਕਾਰਡ ਲੱਗਾ, ਕੁੜੀ ਦਾ ਆਧਾਰ ਕਾਰਡ ਲੱਗਾ ਤੇ ਛੇ ਤਰੀਕ ਪੰਜਵੇਂ ਮਹੀਨੇ ਦੀ ਨੂੰ ਇਹਦੇ ਨਾਲ ਚਾਰ ਚਾਰ ਘੰਟੇ ਰੇਪ ਹੋਇਆ। ਰਾਤੇ ਰਾਤ ਕੁੜੀ ਐਡਮਿਟ ਕਰਾਈ, ਉਹਦੇ ਦਰਦ ਹੁੰਦਾ, ਸਾਰਾ ਕੁਛ ਜੈਨੂਅਨ ਸੀਗਾ, ਰੇਪ ਹੋਇਆ, ਪੋਜ਼ੀਟਿਵ ਆਇਆ। ਸਰਕਾਰੀ ਹਸਪਤਾਲ ਚੋਂ ਰਿਪੋਰਟ ਥਾਣੇ ਮਿਹਣੇ ਗਈ। ਜਦੋਂ ਪਤਾ ਲੱਗਦਾ ਉਹਨਾਂ ਨੂੰ ਸਾਰਾ ਕੁਛ ਤੇ ਉਹ ਕਹਿੰਦੇ ਵੀ ਇਹ ਕਿਵੇਂ ਹੋ ਸਕਦਾ। ਮੇਰੇ ਕੋਲੇ ਜਦੋਂ ਪਹੁੰਚ ਹੋਈ ਤਾਂ ਮੈਂ ਸਾਰਾ ਰਿਕਾਰਡ ਹੀ ਦੇਤਾ ਉਸ ਰੇਪ ਦਾ। ਪੁਲਿਸ ਕਿੰਗਡਮ ਹੋਟਲ ਵੈਰੀਫਾਈ ਲਈ ਆਉਂਦੀ ਹੈ ਤੇ ਉੱਥੋਂ ਦਾ ਮੈਨੇਜਰ ਕਹਿੰਦਾ ਮੈਂ ਅੱਖੀਂ ਦੇਖਿਆ ਬਾਬਾ ਧੱਕੇ ਨਾਲ ਰੂਮ 'ਚ ਲੈ ਕੇ ਗਿਆ ਸੀ। ਪਰਚਾ ਦਰਜ ਹੋ ਗਿਆ ਬਲਾਤਕਾਰ ਦਾ, ਪਰਸੋਂ ਪਰਚਾ ਦਰਜ ਹੋ ਗਿਆ। ਜਸਜੋਤ ਫੇਰ ਵੀ ਕਹਿੰਦਾ ਮੈਂ ਪਰਚਾ ਕੈਂਸਲ ਕਰਵਾ ਦੂੰਗਾ। ਜੇ ਇਸ ਦੇਸ਼ ਦੇ ਵਿੱਚ ਪੁਲਿਸ ਬਲਾਤਕਾਰੀਆਂ ਨੂੰ ਬਾਹਰ ਕੱਢਣ ਲਈ ਪੱਬਾਂ ਭਾਰ ਹੋ ਰਹੀ ਆ, ਜੇ ਇਸ ਦੇਸ਼ ਦੇ ਵਿੱਚ ਪੱਗਾਂ ਬੰਨ੍ਹ ਕੇ ਜਸਜੋਤ ਨਾਲ ਲੱਗਿਆ ਹੋਵੇ ਸਿੰਘ ਡੀਐਸਪੀ ਹੋਵੇ, ਉਹਨੇ ਗੁਰੂ ਘਰ ਦੇ ਵਿੱਚ ਹੋਏ ਰੇਪ ਦੀ ਰੇਪ ਬੰਦੇ ਨੂੰ ਬੇਗੁਨਾਹ ਸਾਬਤ ਕਰਨ ਲਈ ਦਿਨ ਰਾਤ ਇੱਕ ਕਰ ਦਿੱਤੇ, ਸਾਡੇ ਖੂਨ ਦਾ ਪਿਆਸਾ, ਅਸੀਂ ਕਿਹਦੇ ਕੋਲੇ ਜਾਵਾਂਗੇ? ਪ੍ਰੂਫ ਦੇ ਦਿੱਤੇ ਉਹਨਾਂ ਨੂੰ, ਨੌ ਹਜ਼ਾਰ ਕਾਲ ਰਿਕਾਰਡਿੰਗ ਆ ਮੇਰੇ ਕੋਲੇ ਬਾਬੇ ਦੀ।
ਇਹਨਾਂ ਦੀਆਂ ਸਾਰੀਆਂ ਸੀਸੀਟੀਵੀ ਰਿਕਾਰਡਿੰਗਾਂ ਮੈਂ ਕਢਾ ਲਈਆਂ। ਰਾਤ ਦੋ ਪਰਿਵਾਰਾਂ ਦੇ ਜਗਰਾਉਂ ਤੋਂ ਫੋਨ ਆਏ ਆ, ਕਹਿੰਦੇ ਤੂੰ ਜ਼ਿੰਮੇਵਾਰੀ ਚੱਕ, ਸਾਡੀਆਂ ਕੁੜੀਆਂ ਬਚ ਜਾਣਗੀਆਂ, ਸਾਡੇ ਨਾਲ ਵੀ ਬਾਬੇ ਨੇ ਰੇਪ ਕੀਤਾ, ਪੁਲਿਸ ਸੁਣਦੀ ਨਹੀਂ। ਕਹਿੰਦੇ ਮੈਂ ਜਗਰਾਉਂ ਨਹੀਂ ਜਾ ਸਕਦਾ, ਮੈਨੂੰ ਡਰ ਕੋਈ ਨਹੀਂ, ਪਰ ਉਹਨਾਂ ਦਾ ਨੁਕਸਾਨ ਨਾ ਹੋਵੇ। ਅਸਲ ਦੇ ਵਿੱਚ ਗੱਲ ਇਹ ਆ, ਰੋਣਾ ਡਰ ਕਰਕੇ ਨਹੀਂ ਆ ਰਿਹਾ, ਰੋਣਾ ਇਸ ਕਰਕੇ ਆ ਰਿਹਾ ਵੀ ਸਾਰੇ ਪੰਜਾਬ ਦੇ ਸਿੱਖਾਂ ਨੂੰ ਪਤਾ ਰੇਪ ਹੋਇਆ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ। ਇੱਕ ਵੀ ਜਥੇਬੰਦੀ, ਅਕਾਲ ਤਖਤ ਸਾਹਿਬ ਦਾ ਮੁਖੀ ਜਥੇਦਾਰ, ਐਸ ਜੀ ਪੀ ਸੀ ਦੇ ਪ੍ਰਧਾਨ, ਹਜੇ ਤੱਕ ਕਿਸੇ ਬੰਦੇ ਨੇ ਸਾਡੀ ਬਾਂਹ ਨਹੀਂ ਫੜੀ। ਸਾਨੂੰ ਵੀਹ ਦਿਨ ਹੋ ਗਏ ਚੱਜ ਨਾਲ ਸੁੱਤਿਆਂ ਨੂੰ।
ਤੁਸੀਂ ਕੋਈ ਲਿਖਤੀ ਸ਼ਿਕਾਇਤ ਦਿੱਤੀ ਆ ਐਸਜੀਪੀਸੀ ਨੂੰ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦਿੱਤੀ ਹੈ ਕੋਈ ਸ਼ਿਕਾਇਤ ਹਜੇ ਤੱਕ ਇਸ ਚੀਜ਼ ਨੂੰ ਲੈ ਕੇ?
ਸਾਰਾ ਕੁਝ ਦਿੱਤਾ, ਬਾਰਾਂ ਕੰਪਲੇਂਟਾਂ ਦਿੱਤੀਆਂ, ਬਾਰਾਂ ਪਿੰਡਾਂ ਨੇ ਐਸਜੀਪੀਸੀ ਸਮੇਤ ਪੁਲਿਸ ਨੂੰ ਕੰਪਲੇਂਟ ਕੀਤੀ ਆ ਵੀ ਰੇਪ ਹੋਇਆ, ਸਾਬਤ ਕਰ ਦਿੱਤਾ, ਬਾਬੇ ਤੇ ਦੋ ਸੌ ਪਚਾਨਵੇਂ ਧਾਰਾ ਲਾ ਕੇ ਪਰਚਾ ਦਰਜ ਕਰੋ। ਅਗਲੇ ਦਿਨ ਸਾਨੂੰ ਆਉਂਦਾ ਤੁਹਾਡੇ ਦੇ ਉੱਤੇ ਨਸ਼ੇ ਦੀਆਂ ਗੋਲੀਆਂ ਪਾ ਦਾਂਗੇ, ਜਸਜੋਤ ਡੀਐਸਪੀ। ਡਰ ਕਿਸੇ ਦਾ ਨਹੀਂ ਬਾਈ, ਰੌਲਾ ਹੁਣ ਮੱਥਾ ਸਰਕਾਰ ਨਾਲ ਤੇ ਪ੍ਰਸ਼ਾਸਨ ਨਾਲ ਲੱਗ ਗਿਆ, ਡਰ ਕਿਸੇ ਦਾ ਨਹੀਂ। ਇੰਨਾ ਕੁ ਉਹਨਾਂ ਨੇ ਮਜਬੂਰ ਕਰਤਾ ਵੀ ਇੱਕ ਆਮ ਬੰਦਾ ਇਹ ਸੋਚਦਾ ਵੀ ਮੈਂ ਮਰ ਜਾਵਾਂ, ਮੈਨੂੰ ਡੀਐਸਪੀ ਨੇ ਇੰਨਾ ਮਜ਼ਬੂਤ ਕਰ ਮਜਬੂਰ ਕਰਤਾ ਮਰਨ ਲਈ ਵੀ ਤੇਰੇ ਤੇ ਪਰਚੇ ਕਰਾਂਗੇ। ਮੇਰੇ ਪਿਓ ਦਾ ਕਹਿਣਾ, ਪੁੱਤ ਠੀਕ ਆ, ਮੌਤ ਕਨਫਰਮ ਆ ਵੀ ਹਰੇਕ ਨੂੰ ਆਉਣੀ ਆ, ਇੱਥੇ ਜੀਵਤ ਕੋਈ ਨਹੀਂ, ਪਰ ਜੇ ਤੈਨੂੰ ਲੱਗਦਾ ਤੈਨੂੰ ਕੋਈ ਪਰੇਸ਼ਾਨ ਕਰਦਾ ਤੇ ਸਾਰੇ ਨਾਲ ਹੀ ਲੈ ਕੇ ਜਾਈ। ਤੇ ਮੈਂ ਇਹ ਮੈਂ ਮਿਥਿਆ ਹੋਇਆ ਅਰਦਾਸ ਕੀਤੀ ਮਹਾਰਾਜ ਅੱਗੇ ਵੀ ਜੱਦੇ ਮੈਨੂੰ ਪਤਾ ਲੱਗ ਗਿਆ ਵੀ ਮੇਰੇ ਤੇ ਚੜ੍ਹਾਈ ਕੀਤੀ ਆ ਪੁਲਿਸ ਨੇ, ਬੁੱਤ ਤੋੜੇ ਅੰਮ੍ਰਿਤਸਰ ਸਾਹਿਬ ਮੈਂ ਪੇਸ਼ ਹੋਇਆ, ਪ੍ਰੋਡਿਊਸਰ ਕੁੱਟਿਆ ਮੈਂ ਪੇਸ਼ ਹੋਇਆ, ਬਲਾਤਕਾਰ ਕੇਸ 'ਚ ਦਿੱਲੀ ਗਿਆ ਮੈਂ ਪੇਸ਼ ਹੋਇਆ, ਕਰਨਾਟਕਾ 'ਚ ਮੁਸਲਮਾਨ ਕੁੜੀ ਦਾ ਰੇਪ ਹੋਇਆ ਮੈਂ ਪੇਸ਼ ਹੋਇਆ, ਕਲਕੱਤੇ ਦੇ ਵਿੱਚ ਹੁਣ ਹਜੇ ਕੇਸ ਚੱਲ ਰਿਹਾ, ਲੜਕੀ ਦਾ ਰੇਪ ਹੋਇਆ, ਮਰਡਰ ਹੋਇਆ, ਮੈਂ ਉੱਥੇ ਜਾ ਕੇ ਪੇਸ਼ ਹੋਇਆ। ਤੇ ਆਹ ਮੈਂ ਘਟ ਗਿਆ ਪਰਚੇ ਦੇ ਵਿੱਚ ਕਿਵੇਂ ਭਗੌੜਾ ਹੋ ਜਾਊਂਗਾ? ਡੀਐਸਪੀ ਸਾਬਤ ਕਰੇ ਮੈਂ ਗਲਤ ਆ। ਜੇ ਡੀਐਸਪੀ ਬਿਨਾਂ ਪ੍ਰੂਫ ਤੋਂ ਮੇਰੇ ਤੇ ਚੜ੍ਹਾਈ ਕਰੂਗਾ, ਮੈਂ ਤਾਂ ਮਰਨਾ ਹੀ ਮਰਨਾ, ਮੈਂ ਕੋਈ ਨਹੀਂ ਛੱਡਣਾ, ਕਿਉਂਕਿ ਗੱਲ ਇੱਥੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਹੋਏ ਰੇਪ ਦੀ ਆ। ਸਾਡੇ ਦੇ ਕੋਲੇ ਪੰਜ ਰਿਕਾਰਡਿੰਗਾਂ ਨੇ, ਪੰਜਾਂ ਦੇ ਵਿੱਚ ਜਸਜੋਤ ਦੇ ਸੁਨੇਹੇ ਆਏ ਆ। ਜਸਜੋਤ ਨੇ ਸਾਨੂੰ ਡਾਇਰੈਕਟ ਨਹੀਂ ਕਿਹਾ, ਉਹ ਇੱਕ ਡੀਐਸਪੀ, ਉਹਨੂੰ ਪਤਾ ਵੀ ਉਹ ਬਹੁਤ ਗਾਂਹ ਲੰਘੀ ਹੋਈ ਚੀਜ਼ ਆ। ਅੱਧਾ ਕਿਲੋ ਸੋਨਾ ਤੇ ਦਸ ਲੱਖ ਰੁਪਏ ਦੀ ਮੰਗ ਕਰ ਰਹੇ ਆ ਮੇਰੇ ਤੋਂ ਡੀਐਸਪੀ, ਰੋਜ਼ ਮੈਨੂੰ ਕਹਿੰਦਾ। ਅੱਜ ਇਸ ਕਾਨਫਰੰਸ ਨੂੰ ਰੋਕਣ ਵਾਸਤੇ ਤਿੰਨ ਫੋਨ ਆਏ ਆ, ਜਿਵੇਂ ਕਹੇਗਾ ਕਰ ਲਾਂਗੇ, ਜੇ ਤੈਨੂੰ ਡੇਰੇ ਤੇ ਕਬਜ਼ਾ ਵੀ ਚਾਹੀਦਾ ਕਬਜ਼ਾ ਵੀ ਦਵਾ ਦਾਂਗੇ, ਪਰ ਕਾਨਫਰੰਸ ਨਾ ਕਰੀਂ।
ਅੰਮ੍ਰਿਤਪਾਲ ਸਿੰਘ ਜੀ, ਜ਼ੀਰੋ ਐਫ I R ਹੋ ਜਾਂਦੀ ਕਿਸੇ ਵੀ ਥਾਣੇ 'ਚ, ਜੋ ਡੀਐਸਪੀ ਆਪਣੇ ਥਾਣੇ 'ਚ ਨਹੀਂ ਕਰਦਾ, ਤੁਸੀਂ ਚੰਡੀਗੜ੍ਹ ਵੀ ਕਰਵਾ ਸਕਦੇ ਹੋ, ਕਿਤੇ ਹੋਰ ਵੀ ਕਰਵਾ ਸਕਦੇ ਹੋ ਰੇਪ ਕੇਸ।
ਬਾਈ ਜੀ, ਜਦੋਂ ਮਗਰ ਲੱਗੇ ਹੋ ਨਾ ਸਾਰੇ, ਕਿਤੇ ਨਹੀਂ ਪਹੁੰਚਣ ਦਿੰਦੇਗੇ।
ਜਦੋਂ ਲੜਕੀ ਤੇ ਲੜਕੀ ਦਾ ਪਰਿਵਾਰ ਕਹਿ ਰਿਹਾ ਹੋਇਆ ਸਾਡੀ ਕੁੜੀ ਖੜੀ ਪੰਜਾਂ ਸਾਲਾਂ ਦੀ, ਸਾਧ ਨੇ ਬਲਾਤਕਾਰ ਕੀਤਾ, ਤੇ ਐਸਐਸਪੀ, ਡੀਐਸਪੀ, ਐਸਐਚਓ ਇਹ ਕਹਿ ਦੇਵੇ ਥਾਣੇ ਚੋਂ ਬਾਹਰ ਨਿਕਲ ਜਾਓ, ਅਸੀਂ ਤੁਹਾਡੀ ਸੁਣਵਾਈ ਨਹੀਂ ਕਰਨੀ, ਹੋਰ ਕਿੱਥੇ ਜਾਵਾਂਗੇ ਬਾਈ?
ਨਹੀਂ, ਕਿਸੇ ਵੀ ਥਾਣੇ 'ਚ ਦੇਸ਼ ਦੇ, ਜਿਵੇਂ ਚੰਡੀਗੜ੍ਹ ਤੁਸੀਂ ਆਏ ਹੋ, ਕਰਾ ਸਕਦੇ ਹੋ, ਮਨਾ ਨਹੀਂ ਕਰ ਸਕਦੇ।
ਨਹੀਂ, ਕੋਈ ਨਹੀਂ ਕਰਦਾ ਬਾਈ, ਉਹਨ ਕਹਿੰਦੇ ਬਕੂਆ ਹੈ ਨਹੀਂਗਾ।
ਤੇ ਹਾਂ, ਤੇ ਬਾਬਾ ਜੀ, ਤੁਹਾਡਾ ਰਾਬਤਾ ਪੰਜਾਬ ਦੇ ਡੀਜੀਪੀ ਨਾਲ ਹੋਇਆ ਇਸ ਚੀਜ਼ ਨੂੰ ਲੈ ਕੇ?
ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ, ਗੁਰੂ ਗੋਬਿੰਦ ਸਿੰਘ ਜੀ ਦੇ ਸਿੰਘ ਆ। ਅਸੀਂ ਇਹਨਾਂ ਪ੍ਰਸ਼ਾਸਨਾਂ, ਇਹਨਾਂ ਕਾਨੂੰਨਾਂ ਤੋਂ ਪਰੇ ਹੋ ਕੇ ਚੱਲਦੇ ਆ। ਅਸੀਂ ਕਿਸੇ ਦਾ ਭਲਾ ਤਾਂ ਕਰ ਸਕਦੇ, ਕਿਸੇ ਦਾ ਨੁਕਸਾਨ ਨਹੀਂ ਕਰਾਂਗੇ। ਇੱਕ ਕੁੜੀ ਆਪਦੇ ਮੂੰਹੋਂ ਕਹਿ ਰਹੀ ਆ ਮੌਕੇ ਦੇ ਅਫਸਰਾਂ ਨੂੰ ਵੀ ਮੇਰਾ ਰੇਪ ਹੋਇਆ, ਤੇ ਇੱਕ ਸਿੰਘ ਦੁਬਾਰਾ ਉਹਨੂੰ ਚੱਕ ਚੱਕ ਕੇ ਨਹੀਂ ਤੁਰੂਗਾ ਹੋਰ ਦਰਵਾਜ਼ਿਆਂ ਦੇ ਉੱਤੇ ਵੀ ਸਾਡੀ ਕੁੜੀ ਦੇ ਬਿਆਨ ਲੈਣ।
ਨਹੀਂ, ਐਵੀਡੈਂਸ ਤੁਹਾਡੇ ਕੋਲ ਸਾਰੇ ਕੁਝ ਹੈ, ਵਿਦ ਐਵੀਡੈਂਸ ਤੁਸੀਂ ਡੀਜੀਪੀ ਪੰਜਾਬ ਨੂੰ ਮਿਲ ਸਕਦੇ ਹੋ, ਐਵੀਡੈਂਸ ਲੈ ਕੇ ਮਿਲ।
ਇੰਨਾ ਸਮਾਂ ਹੀ ਨਹੀਂ ਦਿੰਦੇ ਬਾਈ ਜੀ। ਉਹਨਾਂ ਨੇ ਜਿਹੜੀ ਕੁੜੀ ਨੇ ਬਿਆਨ ਤੇ ਪਰਚਾ ਦਰਜ ਹੋਇਆ ਉਹ ਮਿਸਿੰਗ ਆ, ਪੁਲਿਸ ਜਗਰਾਉਂ ਦੀ ਦੱਸੇ ਕਿੱਥੇ ਆ? ਜੇ ਉਹ ਕਹਿੰਦੀ ਅੰਮ੍ਰਿਤਪਾਲ ਨੇ ਕਿਡਨੈਪ ਕੀਤਾ ਸੀ ਮੈਨੂੰ, ਤੇ ਮੇਰੇ ਤੋਂ ਵੀਡੀਓ ਲੈ ਲਓ ਸਾਰੀਆਂ।
ਮਹਿਰੋਂ ਸਾਹਿਬ, ਪਹਿਲਾਂ ਤੁਸੀਂ ਪ੍ਰੈਸ ਕਾਨਫਰੰਸ ਜਾਂ ਮੀਡੀਆ ਜਾਂ ਕਿਸੇ ਹੋਰ ਨੂੰ ਨਾਲ ਲੈ ਕੇ ਕਿਉਂ ਨਹੀਂ ਚੱਲੇ? ਤੁਸੀਂ ਆਪ ਹੀ ਖੁਦ ਕਹੋਗੇ, ਤੁਸੀਂ ਖੁਦ ਹੀ ਸੋਸ਼ਲ ਮੀਡੀਆ ਦੇ ਉੱਤੇ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਕਲਿੱਪਿੰਗ ਜਿਹੜੀਆਂ ਸ਼ੇਅਰ ਕਰ ਰਹੇ ਸੀਗੇ।
ਜਗਰਾਉਂ ਮੀਡੀਆ ਸੀਗਾ ਨਾਲ। ਜਗਰਾਉਂ ਮੀਡੀਆ।
ਪਹਿਲਾਂ ਪਹਿਲਾਂ ਕਿਉਂ ਨਹੀਂ ਨਾਲ?
ਜਗਰਾਉਂ ਦੇ ਵਿੱਚ ਮੀਡੀਆ ਗਿਆ ਸੀ, ਜਗਰਾਉਂ ਦੇ ਵਿੱਚ ਮੀਡੀਆ ਗਿਆ ਸੀ। ਨਾਲੇ ਬਾਈ ਜੀ ਉਹ ਇੱਕ ਨਿੱਜੀ ਕਿਸੇ ਫੈਮਿਲੀ ਦਾ ਮਸਲਾ ਨਹੀਂ ਸੀ। ਉਹ ਜੇ ਆਪਾਂ ਦੋਵੇਂ ਭਰਾ ਵਾਂ ਸਕੇ, ਠੀਕ ਆ, ਆਪਣੀ ਇੱਕ ਸਕੀ ਭੈਣ ਤੇ ਸਕਾ ਪਿਓ ਘਰੇ ਆ, ਬਗਾਨਾ ਬੰਦਾ ਘਰੇ ਆ ਕੇ ਸਾਡੇ ਪਿਓ ਨੂੰ ਬੰਨ੍ਹ ਕੇ ਸਾਡੀ ਭੈਣ ਦਾ ਰੇਪ ਕਰੇ, ਤੁਸੀਂ ਮੀਡੀਆ ਉਡੀਕੋਗੇ?
ਤੁਸੀਂ ਕਿਉਂਕਿ ਸੈਂਸਿਟਿਵ ਸੀਗਾ ਮੁੱਦਾ, ਤੁਸੀਂ ਕਿਸੇ ਨੂੰ ਤਾਂ ਮੌਤ ਨੂੰ, ਕਿਉਂਕਿ ਐਸਜੀਪੀਸੀ ਦੇ ਪ੍ਰਚਾਰਕਾਂ ਨੂੰ ਲੈ ਕੇ ਜਾ ਸਕਦੇ ਸੀਗੇ, ਐਸਜੀਪੀਸੀ ਦੇ ਪ੍ਰਚਾਰਕ ਲੈ ਕੇ ਜਾ ਸਕਦੇ।
ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਿਆ, ਅਸੀਂ ਮੰਨਿਆ ਉੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਆ। ਸਾਡੇ ਪਿਓ ਦੀ ਬੇਅਦਬੀ ਹੋ ਰਹੀ ਆ, ਸਾਡੀਆਂ ਪੰਜਾਬ ਦੀਆਂ ਧੀਆਂ ਦੀ ਬੇਪਤੀ ਹੋ ਰਹੀ ਆ, ਤੇ ਅਸੀਂ ਕਿਵੇਂ ਜਰ ਲੈਂਦੇ? ਅਸੀਂ ਮੀਡੀਆ ਇਕੱਠਾ ਕਰਦੇ। ਮੈਂ ਇਹ ਗੱਲ ਅੱਗੇ ਵੀ ਕਹੀ ਸੀ, ਜੇ ਗੱਲਬਾਤ ਇਹ ਕੁੜੀ ਕੱਲੀ ਪੁਲਿਸ ਕੋਲੇ ਲੈ ਕੇ ਆਂਦੀ, ਪੁਲਿਸ ਨੇ ਬਾਬੇ ਤੇ ਪਰਚਾ ਨਹੀਂ ਕਰਨਾ ਸੀ। ਹੋ ਸਕਦਾ ਪੁਲਿਸ ਪਰਚੇ ਦੇ ਵਿੱਚੋਂ ਬਾਬੇ ਨੂੰ ਬਾਹਰ ਕੱਢੇ ਤੇ ਪੰਜਾਂ ਦਿਨਾਂ ਦੇ ਵਿੱਚ।
ਬਾਬੇ ਨੂੰ ਕਿਉਂ ਪ੍ਰੋਟੈਕਸ਼ਨ ਦਿੱਤੀ ਜਾ ਰਹੀ ਹੈ ਪੁਲਿਸ ਵੱਲੋਂ? ਤੁਸੀਂ ਕਹਿੰਦੇ ਹੋ ਵਾਰ-ਵਾਰ
ਕੁਲਵੰਤ ਸਿੰਘ ਸਹੋਤੇ ਨੂੰ ਪੁਲਿਸ ਚੱਕੇ, ਸਿੱਧੀ ਜੀ ਗੱਲ ਆ। ਤੇ ਡੀਐਸਪੀ ਜਸਜੋਤ ਸਿੰਘ ਦੀ ਪੁੱਛਗਿੱਛ ਕੀਤੀ ਜਾਵੇ। ਸਾਡੇ ਕੋਲੇ ਰਿਕਾਰਡਿੰਗ ਆ, ਅਸੀਂ ਉਹ ਹੁਣ ਚਲਾ ਦਿੰਨੇ ਆ। ਬੰਦਾ ਵੈਰੀਫਾਈ ਕਰਨ ਕੌਣ ਆ, ਸਾਨੂੰ ਨਹੀਂ ਪਤਾ।
ਕੋਈ ਪੋਲੀਟੀਕਲ ਪ੍ਰੈਸ਼ਰ ਹੈ ਤੁਹਾਨੂੰ ਲੱਗਦਾ ਕੋਈ ਪੋਲੀਟੀਕਲ?
ਉਹਨੇ ਸਾਨੂੰ ਇਹ ਕਿਹਾ ਵੀ ਸਤਾਈ ਲੱਖ ਰੁਪਈਆ ਦਿੱਤਾ, ਸੱਤ ਲੱਖ 'ਚ ਕੁੜੀ ਨਾਲ ਗੱਲ ਹੋਈ ਆ, ਢਾਈ ਲੱਖ ਉਹਨੂੰ ਦੇਤਾ, ਬਾਕੀ ਸਾਢੇ ਚਾਰ ਰਹਿੰਦਾ, ਵੀਹ ਲੱਖ ਜਸਜੋਤ ਲੈ ਗਿਆ ਤੇ ਅੱਧਾ ਕਿੱਲੋ ਸੋਨਾ ਠਾਠ ਤੇ ਹਜੇ ਪਿਆ ਹੋਇਆ, ਉਹ ਇਹਨਾਂ ਨੇ ਚੱਕਣਾ ਵਾ, ਪਰ ਤੈਨੂੰ ਇਹਨਾਂ ਘੜੀਸਣਾ ਹੀ ਘੜੀਸਣਾ। ਜੇ ਉਹ ਰਿਕਾਰਡਿੰਗ ਤੁਹਾਨੂੰ ਮੈਂ ਦਊਂਗਾ ਤੇ ਉਹ ਤੁਸੀਂ ਚਲਾ ਦਿਓ, ਸਾਨੂੰ ਕੋਈ ਪਰਵਾਹ ਨਹੀਂ ਕਿਸੇ।
ਸੁਣਾਈ ਦਿਓ ਨਾ, ਰਿਕਾਰਡਿੰਗ ਸੁਣਾਓ, ਤੁਹਾਨੂੰ ਪਤਾ ਚੱਲੇ।
ਤੇ ਬਿਲਕੁਲ, ਇੱਕ ਸਵਾਲ ਹੋਰ ਹੈ ਬਾਬਾ ਜੀ, ਤੁਸੀਂ ਕਹਿ ਰਹੇ ਜਦ ਤੁਹਾਡੇ ਪੁਲਿਸ ਨੇ ਕਿਹਾ ਤੁਹਾਡੇ ਕਿਡਨੈਪਿੰਗ ਦਾ ਪਰਚਾ ਪੈਣਾ, ਤੁਸੀਂ ਡੀਵੀਆਰ ਵਗੈਰਾ ਜਿਹੜੀ ਉੱਥੋਂ ਚੱਕੀ ਸੀ ਆਪਣੇ ਕੰਟਰੋਲ 'ਚ, ਉਹ ਨਹਿਰ 'ਚ ਕਿਉਂ ਸੁੱਟਤੀ ਫਿਰ? ਤੁਹਾਨੂੰ ਨਹੀਂ ਲੱਗਿਆ ਵੀ ਸਾਰੀ ਗੱਲਬਾਤ ਹੋਈ ਹੈ, ਡੀਵੀਆਰ ਹੋਣੀ ਚਾਹੀਦੀ ਹੈ, ਤੁਹਾਨੂੰ ਐਵੀਡੈਂਸ ਹੈ ਉਹ?
ਜਦੋਂ ਸਾਡੇ ਦੁਸ਼ਮਣ ਹੀ ਹੋ ਗਏ, ਜਦੋਂ ਉਹਨਾਂ ਨੂੰ ਕੁੜੀ ਨੇ ਕਹਿਤਾ ਰੇਪ ਹੋਇਆ, ਉਹਨਾਂ ਨੂੰ ਵੀਡੀਓ ਦੇ ਦਿੱਤੀਆਂ, ਤੇ ਫਿਰ ਸਾਡੇ ਤੇ ਪਹਿਲੋਂ ਡੀਵੀਆਰ ਲੈ ਲੈਂਦੇ, ਅਸੀਂ ਦੇਣ ਹੀ ਚੱਲੇ ਸੀ। ਸਾਨੂੰ ਕਹਿੰਦੇ ਤੁਹਾਡੇ ਤੇ ਕਿਡਨੈਪਿੰਗ ਦਾ ਪਰਚਾ ਪਾਉਣਾ ਤੇ ਲੁੱਟ ਖੋਹ ਦਾ ਪਰਚਾ ਪਾਉਣਾ। ਅਸੀਂ ਪੁਲਿਸ ਦੇ ਮੱਥੇ ਕਿਵੇਂ ਲੱਗ ਜਾਂਦੇ?
ਆ ਆ ਮੈਂ ਰਿਕਾਰਡਿੰਗ ਸੁਣਾ ਦਿੰਦਾ, ਚਾਰ ਮਿੰਟਾਂ ਦੀ ਲਾ ਦਿਓ ਵਿੱਚ। ਹਾਂਜੀ, ਦੱਸੋ।
ਮੇਰਾ ਨਾਂ ਨਹੀਂ ਆਉਣਾ ਚਾਹੀਦਾ ਵਿੱਚ।
ਨਹੀਂ ਨਹੀਂ, ਤੁਸੀਂ ਕੌਣ?
ਮੈਂ ਲੇਬਰ ਯੂਨੀਅਨ ਦਾ ਪ੍ਰਧਾਨ ਗੱਲ ਕਰ ਰਿਹਾ ਜਗਰਾਉਂ ਤੋਂ।
ਓਕੇ।
ਤੇ ਤੁਹਾਡੇ ਖਿਲਾਫ ਕੁੜੀ ਨੇ ਬਿਆਨ ਦੇ ਦਿੱਤੇ ਆ।
ਓਕੇ।
ਤੁਹਾਡੇ ਬਰਖਲਾਫ।
ਓਕੇ।
ਕੱਲ ਦਿੱਤੇ, ਪਰਸੋਂ ਦਿੱਤੇ ਕੋਰਟ ਦੇ ਵਿੱਚ।
ਹਾਂ।
ਸ਼ੁੱਕਰਵਾਰ।
ਹਾਂਜੀ।
ਹੈਲੋ।
ਹਾਂਜੀ ਹਾਂਜੀ।
ਹਾਂਜੀ, ਤੇ ਇਹਦੇ ਵਿੱਚ ਜਿਹੜਾ ਮੇਨ ਬੰਦਾ ਵਾ ਉਹ ਹੈਗਾ ਵਾ ਕੁਲਵੰਤ ਸਿੰਘ ਸਹੋਤਾ।
ਓਕੇ।
ਹਾਂਜੀ, ਤੁਸੀਂ ਮੈਨੂੰ ਕਿੱਥੇ ਮਿਲ ਸਕਦੇ? ਮੈਂ ਲੁਧਿਆਣੇ ਹੁੰਦਾ ਵਾਂ।
ਹੂੰ।
ਮੈਂ ਤੁਹਾਨੂੰ ਸਾਰੀ ਗੱਲਬਾਤ ਬਾਕੀ ਬਹਿ ਕੇ ਦੱਸਦਾ ਤੁਹਾਨੂੰ।
ਨਹੀਂ, ਮੈਂ ਤਾਂ ਥੋੜਾ ਬਾਹਰ ਹੀ ਸੀਗਾ, ਇੱਧਰ ਹਰਿਆਣੇ ਵੱਲ ਹੀ ਆਇਆ ਹੋਇਆ ਸੀਗਾ।
ਓਕੇ, ਹਰਿਆਣਾ ਵਾਲੀ ਸਾਈਡ।
ਹੂੰ।
ਓਕੇ। ਜਾਣੀ ਮੇਰਾ ਕੋਈ ਨਾਂ ਤੇ ਜਾਂ ਵੀ ਉੱਥਾਂ ਮੇਰਾ ਕੋਈ ਵੇਰਵਾ ਨਹੀਂ ਹੋਣਾ ਚਾਹੀਦਾ, ਕਿਉਂਕਿ ਮੈਂ ਉਹਨਾਂ ਬੰਦਿਆਂ 'ਚ ਬਹਿੰਦਾ ਉੱਠਦਾ ਵਾਂ, ਆਪਾਂ ਹੈਗੇ ਆ ਤੁਹਾਡੇ ਸਾਥੀ।
ਨਹੀਂ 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 ਬਈ, ਆਪਾਂ ਤਾਂ ਕਾਹਨੂੰ ਲੈਣਾ ਨਾਂ।
ਹਾਂਜੀ, ਮੇਰਾ ਵੀ ਉਹਨਾਂ ਕੋਲ ਨਾਂ ਜਾਂ ਵੇਰਵਾ ਮੁੜ ਕੇ ਉਹਨਾਂ ਉਹਨਾਂ ਨੇ ਮੇਰੇ ਕੋਲ ਕੋਈ ਗੱਲ ਕੋਈ ਗੱਲ ਨਹੀਂ ਕਰਨੀ ਉਹਨਾਂ ਨੇ ਕੋਈ।
ਨਹੀਂ ਨਹੀਂ, ਫੇਰ ਵੀ ਕੀ ਕਹਿੰਦੇ ਆ?
ਕੁੜੀ ਨੇ ਸੱਤ ਸੱਤ ਲੱਖ 'ਚ ਵਿਕ ਗਈ ਕੁੜੀ ਉਹ, ਜਿਹੜੀ ਪਹਿਲਾਂ ਤੁਹਾਡੇ ਕੋਲ ਕੁੜੀ ਆਈ ਨਾ।
ਹੂੰ।
ਹਾਂ ਹਾਂ।
ਓਕੇ। ਤੇ ਕਿਵੇਂ?
ਹਾਂਜੀ, ਢਾਈ ਲੱਖ ਰੁਪਈਆ ਉਹਨਾਂ ਨੇ, ਢਾਈ ਲੱਖ ਰੁਪਈਆ ਦੇ ਢਾਈ ਲੱਖ ਰੁਪਈਆ ਇਹਨਾਂ ਨੇ ਦੇਤਾ ਕੁੜੀ ਨੂੰ।
ਓਕੇ।
ਹਾਂ, ਕੁੜੀ ਨੇ ਤੁਹਾਡੇ ਬਰਖਲਾਫ ਬਿਆਨ ਦਿੱਤੇ ਆ ਵੀ ਸਾਥੋਂ ਬੰਦੂਕ ਦੀ ਨੋਕ ਤੇ ਬਾਬੇ ਕੋਲੋਂ ਤੇ ਮੇਰੇ ਕੋਲੋਂ ਇਹਨਾਂ ਨੇ ਇਹ ਕੰਮ ਕਰਾਇਆ ਵਾ।
ਹੂੰ। ਓਕੇ।
ਹਾਂਜੀ।
ਚਲੋ ਕੋਈ ਨਾ, ਕਾਰਵਾਈ ਕਰਾਉਣ ਨੂੰ ਫਿਰਦੇ ਹੋਣਗੇ।
ਹਾਂ, ਤੁਹਾਡੇ ਤੇ ਜਾਣੀ ਉਹਨਾਂ ਨੇ ਕਾਰਵਾਈ ਕਰਾ ਤੀ ਆ, ਤੇ ਜਿਹੜਾ ਮੇਨ ਉਹ ਬੰਦਾ ਵਿੱਚ ਡੀਐਸਪੀ ਡੀਐਸਪੀ ਚਾਸੀ ਦਾ।
ਹੂੰ।
ਹਾਂ, ਸਾਰੀ ਗੇਮ ਉਹਦੀ ਆ ਤੇ ਕੁਲਵੰਤ ਸਿੰਘ ਸਹੋਤਾ ਵਾ ਵਿੱਚ ਮੇਨ ਬੰਦਾ।
ਤੇ ਇਹਨੇ ਡੀਐਸਪੀ ਨੇ ਕਿੰਨੇ ਪੈਸੇ ਲਏ ਹੋਣਗੇ?
ਬਾਬੇ ਦਾ ਮੇਨ। ਡੀਐਸਪੀ ਨੇ ਵੀਹ ਲੱਖ ਰੁਪਈਆ ਲਿਆ।
ਬਾਬੇ ਤੋਂ?
ਹਾਂ, ਅੱਧਾ ਕਿਲੋ ਸੋਨਾ ਬੜਾ ਬਾਬੇ ਦਾ ਪਿਆ ਵਾ, ਅੱਧਾ ਕਿਲੋ ਸੋਨਾ ਲਿਆ ਉਹਨਾਂ ਨੇ।
ਨਹੀਂ, ਬਾਬੇ ਤੋਂ ਸੋਨਾ ਉਹਨਾਂ ਨੇ ਲੈ ਲਿਆ ਅੱਧਾ ਕਿਲੋ?
ਅੱਧਾ ਕਿਲੋ ਸੋਨਾ ਦਾ ਪਿਆ ਵਾ ਉੱਥੇ, ਠਾਠ ਤੇ ਪਿਆ ਵਾ।
ਓਕੇ।
ਹਾਂ, ਜਾਣੀ ਡੀਐਸਪੀ ਜੱਜ ਉਹਦੀ ਉਹ- ਉਹਦੇ ਤੇ ਅੱਖ ਆ, ਤੇ ਵੀਹ ਲੱਖ ਚ ਹੋਇਆ ਸਾਰਾ ਕੰਮ ਇਹ।
ਓਕੇ।
ਤੇ ਕੌਣ ਆ ਕੁਲਵੰਤ ਸਿੰਘ ਸਹੋਤਾ?
ਕੁਲਵੰਤ ਸਿੰਘ ਸਹੋਤਾ ਦਾ ਮਿੱਤਰ ਆ।
ਤੁਹਾਡਾ?
ਕੁਲਵੰਤ ਸਿੰਘ ਸਹੋਤਾ ਦਾ ਹੀ ਮਿੱਤਰ ਆ। ਜਦੋਂ ਕੁਲਵੰਤ ਸਿੰਘ ਸਹੋਤਾ ਕਿਸੇ ਨਾਲ ਗੱਲ ਕਰਨ ਜਾਂਦਾ ਜਾਂ ਕੋਈ ਡੀਲ ਹੁੰਦੀ, ਉਹਦੇ ਨਾਲ ਇਹ ਜਾਂਦਾ। ਇਹ ਕਹਿੰਦਾ ਜਦੋਂ ਜਦੋਂ ਤੈਨੂੰ ਖਤਮ ਕਰਨ ਦੀ ਸਾਜ਼ਿਸ਼ ਹੋਈ, ਸਾਡੇ ਤੋਂ ਸੁਣੀ ਨਹੀਂ ਗਈ।
ਨਹੀਂ, ਸਹੋਤਾ ਕੌਣ ਆ, ਉਹਦੇ ਬਾਰੇ ਵੀ ਦੱਸ ਦਿਓ।
ਕੁਲਵੰਤ ਸਿੰਘ ਸਹੋਤਾ ਕੌਣ ਹੈ?
ਕੁਲਵੰਤ ਸਿੰਘ ਸਹੋਤਾ ਬਾਬਾ ਬਲਜਿੰਦਰ ਸਿੰਘ ਚਰਨ ਘਾਟ ਵਾਲੇ ਦਾ ਸਮਰਥਕ ਆ, ਡੇਰੇ ਤੇ ਆਉਂਦਾ ਜਾਂਦਾ ਸੀ, ਜਿਹਨੇ ਰਮਨਦੀਪ ਕੌਰ ਦੇ ਨਾਲ ਡੀਲ ਕੀਤੀ, ਸਾਡੇ ਤੋਂ ਪਾਸੇ ਕਰਾਇਆ, ਉਹਦੇ ਤੋਂ ਹੀ ਲੈ ਕੇ ਪੁਲਿਸ ਵਾਲਿਆਂ ਨੂੰ ਉਹ ਐਪਲੀਕੇਸ਼ਨ ਦੇਣ ਵਾਲਾ ਕ ਸਹੋਤਾ ਹੀ ਆ। ਇੱਕ ਵਾਰ ਇੱਕ ਮੈਂ ਵੀਡੀਓ ਵਾਇਰਲ ਕੀਤੀ ਸੀ ਬਾਬੇ ਦੇ ਭੋਰੇ ਦੀ, ਉਸ ਪਰਿਵਾਰ ਕੋਲੇ ਕਰਨ ਆਪ ਕੁਲਵੰਤ ਸਿੰਘ ਸਹੋਤਾ ਜਾਂਦਾ, ਡੀਐਸਪੀ ਕੋਲੇ ਪਰਿਵਾਰ ਨੂੰ ਲੈ ਕੇ ਜਾਂਦੇ ਆ। ਡੀਐਸਪੀ ਕਹਿੰਦਾ ਤੁਸੀਂ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਖਿਲਾਫ ਦਰਖਾਸਤ ਦਿਓ, ਕਾਰਵਾਈ ਕਰੂੰਗਾ ਮੈਂ। ਚਾਰਾ ਨਹੀਂ ਚੱਲਿਆ।
ਆ ਸਹੋਤੇ ਨੂੰ ਪਤਾ ਨਹੀਂ ਕੋਈ ਫੋਨ ਆਇਆ ਜਾਂ ਮੈਸੇਜ ਆਇਆ, ਸਾਨੂੰ ਨਹੀਂ ਪਤਾ ਗਾ, ਪਰ ਇਸੇ ਬੰਦੇ ਨੇ ਕਿਹਾ, ਉਹ ਵੀ ਕਾਲ ਰਿਕਾਰਡਿੰਗਾਂ, ਕਹਿੰਦੇ ਇਹਨੇ ਬਾਹਰੋਂ ਆਸਟ੍ਰੇਲੀਆ ਤੋਂ ਫੋਨ ਲਵਾਇਆ ਤੇ ਉੱਥੇ ਕਿਹਾ ਵੀ ਤੇਰਾ ਅਸੀਂ ਨੁਕਸਾਨ ਕਰਾਂਗੇ। ਡੀਐਸਪੀ ਜਸਜੋਤ ਸਿੰਘ ਨੂੰ ਉਹਨੇ ਦੱਸਿਆ ਜੀ, ਜਸਜੋਤ ਸਿੰਘ ਕਹਿੰਦਾ ਕਹਿੰਦਾ ਐਸਐਸਪੀ ਨੂੰ ਤੂੰ ਦਰਖਾਸਤ ਦੇ, ਮਾਰਕ ਕਰਾਊਂਗਾ ਮੈਂ, ਮਹਿਰੋਂ ਤੇ ਪਰਚਾ ਕੱਟ ਕੇ ਉਹਨੂੰ ਮੈਂ ਲੈ ਕੇ ਆਊਂਗਾ। ਜਦੋਂ ਪਰਸੋਂ ਬਾਬੇ ਤੇ ਬਲਾਤਕਾਰ ਦਾ ਰੇਪ ਪਰਚਾ ਹੁੰਦਾ ਵਾ ਮੋਗੇ ਦੇ ਵਿੱਚ, ਮੋਗੇ ਦੀ ਪੁਲਿਸ ਲੜਕੀ ਨੂੰ ਲੈ ਕੇ ਵੈਰੀਫਾਈ ਕਰਨ ਵਾਸਤੇ ਭੋਰਾ ਜਦੋਂ ਆਉਂਦੀ ਆ ਤੇ ਮੂਹਰੇ ਨਾਕਾ ਲੱਗਾ ਵਾ ਉੱਥੇ ਡੇਰੇ ਦੇ। ਪੁਲਿਸ ਕਹਿੰਦੀ ਹੈ ਵਿੱਚ ਮਹਿਰੋਂ ਵਾਲਾ ਬਾਬਾ ਤਾਂ ਨਹੀਂ ਹੈ? ਉਹ ਕਹਿੰਦੇ ਨਹੀਂ। ਉਹ ਕਹਿੰਦੇ ਜੇ ਮਹਿਰੋਂ ਵਾਲਾ ਬਾਬਾ ਮਿਲੇ ਤਾਂ ਸਾਨੂੰ ਦੱਸਿਓ ਕਿੱਥੇ ਆ। ਇਹ ਸਾਰੀ ਕਹਾਣੀ ਇਹਨਾਂ ਦੀ ਆ, ਕੁਲਵੰਤ ਸਿੰਘ ਸਹੋਤਾ ਤੇ ਜਸਜੋਤ ਸਿੰਘ ਦੀ। ਮੈਂ ਇਹੀ ਕਹਿਣਾ ਵੀ ਮੇਰੇ ਤੇ ਪ੍ਰੈਸ਼ਰ ਇਸ ਕਿਹੜੀ ਗੱਲ ਦਾ? ਮੈਂ ਮੈਂ ਉਹਨਾਂ ਨੂੰ ਇਹ ਵੀ ਕਿਹਾ ਵੀ ਮੈਂ ਗੁਰੂ ਗ੍ਰੰਥ ਸਾਹਿਬ ਲਈ ਕੀਤਾ, ਮੈਨੂੰ ਉਹਦੀ ਹਜ਼ੂਰੀ 'ਚ ਲੈ ਜਾਓ। ਜੇ ਮੈਂ ਪਾਟਿਆ ਨੋਟ ਵੀ ਚੱਕਿਆ, ਬਾਬੇ ਦਾ ਤੋਲਾ ਸੋਨਾ ਵੀ ਉੱਥੋਂ ਚੱਕਿਆ, ਪਾਣੀ ਦਾ ਭਰਿਆ ਹੋਇਆ ਗਲਾਸ ਵੀ ਬਾਬੇ ਦੀ ਠਾਠ 'ਚੋਂ ਪੀਤਾ, ਤੁਸੀਂ ਮੇਰੇ ਗੋਲੀ ਮਾਰ ਦਿਓ, ਸਾਡਾ ਪਰਿਵਾਰ ਪਰਚਾ ਨਹੀਂ ਕਰਾਊਗਾ।